ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਅੱਜ ਅਸੀਂ ਫੇਰ ਹਾਜ਼ਰ ਹਾਂ ਜੀ ਤੁਹਾਡੇ ਨਾਲ ਇੱਕ ਹੋਰ ਕਮਾਲ ਦੀ ਗੱਲ ਅੱਜ ਤਾਂ ਕਰਾਂਗੇ, ਕਿਉਂਕਿ ਇਹ ਸਾਨੂੰ ਇੱਕ ਤਾਂ ਲਗਭਗ ਮੈਨੂੰ ਲੱਗਦਾ ਹੈ ਕਿ 100 ਤੋਂ ਉੱਪਰ ਤਾਂ ਮੈਸੇਜਿਸ ਵੀ ਪਹੁੰਚੇ ਨੇ ਤੇ ਲਗਭਗ ਇੰਨੇ ਕੁ ਦੇ ਕਰੀਬ ਹੀ ਫੋਨ ਵੀ ਆਏ ਨੇ ਵੀ ਗੱਲ ਹੋਣੀ ਚਾਹੀਦੀ ਜੇ ਵਿਟਾਮਿਨ B12 ਬਾਰੇ।
ਹੁਣ ਬਿਲਕੁਲ, ਬਿਲਕੁਲ, ਬਹੁਤ ਸਹੀ।
ਦੇਖੋ, ਜਿਵੇਂ ਤਾਂ ਮੇਰਾ ਖਿਆਲ ਤੁਹਾਡੇ ਕੋਲ ਵੱਡੇ ਬਹੁਤ ਸਾਰੇ ਮਰੀਜ਼ ਆਉਂਦੇ ਹੋਣਗੇ ਜਿਹੜੇ ਵਿਟਾਮਿਨ B12 ਦਾ ਤਾਂ ਟੈਸਟ ਕਰਾ ਕੇ ਹੀ ਆਉਂਦੇ ਨੇ, ਉਸ ਤੋਂ ਬਗੈਰ ਤਾਂ ਆਉਂਦੇ ਹੀ ਨਹੀਂ। ਬਿਲਕੁਲ ਇਸੇ ਤਰ੍ਹਾਂ ਸਾਡੇ ਕੋਲ ਬੱਚੇ ਵੀ ਇਹ ਟੈਸਟ ਤੋਂ ਬਗੈਰ ਤਾਂ ਕੋਈ ਵਿਰਲਾ ਹੀ ਪਹੁੰਚਦਾ ਜੇ। ਸੋ ਇੰਨੀ ਇਹਦੀ ਅਹਿਮੀਅਤ ਅੱਜ ਕੱਲ੍ਹ ਬਣਾ ਦਿੱਤੀ ਗਈ ਹੈ ਕਿ ਮੈਨੂੰ ਲੱਗਦਾ ਉਹਦੇ ਬਾਰੇ ਥੋੜ੍ਹੇ ਜਿਹੇ ਮਿਥਸ ਜੇ ਕੁਛ ਸਾਡੇ ਦਿਮਾਗ 'ਚ ਵੜ ਗਏ ਨੇ ਤੇ ਕੁਝ ਸੱਚਾਈਆਂ ਜਿਨ੍ਹਾਂ ਤੋਂ ਅਸੀਂ ਓਹਲੇ ਆਂ, ਅੱਖੋਂ ਪਰੋਖੇ ਕਰ ਰਹੇ ਹਾਂ, ਉਹਨਾਂ ਬਾਰੇ ਜਾਣਕਾਰੀ ਦੇਣੀ ਮੈਨੂੰ ਲੱਗਦਾ ਬਹੁਤ ਜ਼ਰੂਰੀ ਹੈ।
ਬਿਲਕੁਲ।
ਸੋ ਮੈਂ ਤਾਂ ਆਪਣਾ ਹਿੱਸਾ ਰੱਖ ਲਿਆ ਜੀ ਬੱਚਿਆਂ ਬਾਰੇ ਗੱਲ ਕਰਨ ਦਾ, ਪਰ ਆਪਾਂ ਪਹਿਲਾਂ ਮੈਂ ਤੁਹਾਨੂੰ ਪੁੱਛਣੇ ਚਾਹਾਂਗੀ ਕਿ ਆਖਰ ਇਹ ਵਿਟਾਮਿਨ B12 ਬਲਾ ਕੀ ਹੈ, ਕਿਹੜੀ ਚੀਜ਼ ਚੋਂ ਲੱਭੀ ਹੈ, ਤੇ ਫਿਰ ਮੈਨੂੰ ਸਾਰਾ ਤੁਸੀਂ ਦੱਸਿਓ ਕਿ ਕਿਹੜੀਆਂ ਚੀਜ਼ਾਂ ਨੇ ਜਿਹੜੀ ਕਿਵੇਂ ਪ੍ਰੈਜ਼ੈਂਟ ਕਰਦੀ ਜੇ, ਕਿਵੇਂ ਇਸ ਤੋਂ ਆਪਾਂ ਯਾਨੀ ਇਸ ਤੋਂ ਬਚ ਸਕਦੇ ਹਾਂ ਇਸ ਬਿਮਾਰੀ ਤੋਂ, ਕਿਉਂਕਿ ਇਹਦੇ ਨਾਲ ਆਮ ਲੋਕ ਜੋੜ ਲੈਂਦੇ ਨੇ ਜੀ ਮੇਰੇ ਪੈਰ ਸੁੰਨ ਹੋ ਰਹੇ ਨੇ, ਮੈਂ ਕੀ ਕਰਾਂ, ਮੇਰਾ ਬੁਰਾ ਹਾਲ ਹੈ।
ਪੈਰ ਇਕੱਲੇ ਨਹੀਂ, ਬਹੁਤ ਸਾਰੇ ਮਰੀਜ਼ ਆਉਂਦੇ ਨੇ ਜੀ, ਮੇਰੇ ਹੱਥ ਵੀ ਸੁੰਨ ਹੁੰਦੇ ਨੇ, ਰਾਤ ਨੂੰ ਸੁੰਨ ਹੁੰਦੇ ਨੇ, ਤੇ ਉਹ ਸਭ ਤੋਂ ਪਹਿਲਾਂ ਲੈਬੋਰਟਰੀ ਜਾਂਦੇ ਨੇ ਤੇ ਉੱਥੇ ਉਹ ਕਹਿੰਦੇ ਨੇ ਜੀ ਤੁਹਾਡਾ ਇੱਕ ਅਸੀਂ ਪ੍ਰੋਫਾਈਲ ਕਰਦੇ ਨੇ, ਜਿਹਦੇ ਚੋਂ B12 ਜ਼ਰੂਰ ਕਰ ਦਿੰਦੇ ਨੇ, ਤੇ B12 100 ਵਿੱਚੋਂ 99 ਮਰੀਜ਼ਾਂ ਦਾ ਨਾਰਮਲ ਆਉਂਦਾ, ਲੇਕਿਨ ਉਹ ਫਿਰ ਵੀ ਵੱਧ ਵੀ ਆ ਜਾਂਦਾ, ਬਿਲਕੁਲ।
ਵੱਧ ਵੀ ਆਉਂਦਾ ਜੇ।
ਸੋ ਅਸੀਂ ਗੱਲ ਕਰੀਏ ਕਿ B12 ਹੁੰਦਾ ਕੀ ਹੈ। ਦੇਖੋ, ਇੱਕ ਵਿਟਾਮਿਨ B12 ਇੱਕ ਐਸਾ ਵਿਟਾਮਿਨ ਹੈ ਜਿਹੜਾ ਕਿ ਸਾਡਾ ਸਰੀਰ ਬਣਾ ਹੀ ਨਹੀਂ ਸਕਦਾ। ਤੋ ਪਹਿਲੀ ਗੱਲ ਤੋ ਇਹ ਸਿਰਫ ਬਾਹਰੋਂ ਆ ਸਕਦਾ ਸਾਡੇ ਸਰੀਰ ਦੇ ਅੰਦਰ। ਇਹਦਾ ਕੰਮ ਕੀ ਹੈ?
ਇੰਨੀ ਕੁ ਗੱਲ ਜੋੜ ਦਿਆਂ ਬਈ, ਬਾਹਰੋਂ ਦਾ ਮਤਲਬ ਇਹ ਜੇ ਕਿ ਮਾਂ ਦੇ ਢਿੱਡ ਅੰਦਰ ਵੀ ਬੱਚੇ ਨੂੰ ਮਾਂ ਵੱਲੋਂ ਹੀ ਜਾਣਾ ਜੇ, ਜੋ ਖੁਰਾਕ ਲੈ ਰਹੀ ਹੈ, ਇਸੇ ਤਰ੍ਹਾਂ ਦੁੱਧ ਪਿਆਉਂਦੀਆਂ ਮਾਵਾਂ ਨੂੰ ਵੀ।
ਬਿਲਕੁਲ।
ਆਪ ਜੋ ਖਾਧਾ ਉਹਦੇ ਰਾਹੀਂ ਬੱਚੇ ਨੂੰ ਦੇ ਸਕਦੀਆਂ ਨੇ। ਸੋ ਸਮਝ ਲਓ ਕੀ ਕਹਿਰ ਢਹਿ ਸਕਦਾ ਜੇ ਮਾਂ ਕੋਲ
ਵੀ ਖੁਰਾਕ ਹੀ ਚੀਜ਼ ਹੈ ਇਹਦੇ ਚ B12 ਨੂੰ ਪੂਰਾ ਕਰਨ ਦਾ, ਸਰੀਰ ਦੇ ਅੰਦਰ ਨਹੀਂ ਬਣਦਾ। ਸੋ ਦੂਜੀ ਗੱਲ, ਇਹਦਾ ਰੋਲ ਕੀ ਹੈ? ਦੇਖੋ, ਸਾਡੇ ਤੁਹਾਨੂੰ ਸਭ ਨੂੰ ਆਈਡੀਆ ਹੋਣਾ ਕਿ ਇੱਕ ਸਾਡਾ ਸਰੀਰ ਜਿਹੜਾ ਹੈ ਛੋਟੇ ਛੋਟੇ ਸੈੱਲਾਂ ਨਾਲ ਬਣਿਆ ਹੁੰਦਾ ਹੈ। ਸੈੱਲਾਂ ਦੇ ਅੰਦਰ ਨਿਊਕਲੀਅਸ ਹੁੰਦਾ, ਨਿਊਕਲੀਅਸ ਅੰਦਰ ਇੱਕ ਸਾਡਾ ਜ਼ਿੰਦਗੀ ਦੀ ਸੋਰਸ, ਉਹਨੂੰ ਅਸੀਂ ਕਹਿੰਦੇ DNA। ਇਹ DNA ਬਣਾਉਣ ਦੇ ਵਿੱਚ ਵਿਟਾਮਿਨ B12 ਦਾ ਕੰਮ ਹੈ। ਸੋ ਜੇ ਵਿਟਾਮਿਨ B12 ਘੱਟ ਹੈ।
DNA ਦਾ ਦੱਸ ਦਿੰਦੇ ਆ ਜੀ, ਆਮ ਹੀ ਸਭ ਨੂੰ ਪਤਾ ਹੋਏਗਾ ਵੀ ਉਹ ਦੇਖਦੇ ਨੇ ਵੀ ਇਹਦਾ ਪਿਓ ਇਹ ਹੈ ਕਿ ਨਹੀਂ, ਬਹੁਤ ਸਾਰੀਆਂ ਖਬਰਾਂ 'ਚ ਦੇਖਦੇ ਹੋਵੋਗੇ। ਸੋ DNA ਲਈ ਵਿਟਾਮਿਨ B12 ਚਾਹੀਦਾ ਜੀ। ਬਿਲਕੁਲ।
ਜਿਹੜੇ ਸਾਡੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਰੋਜ਼ ਸਾਡੇ ਸਰੀਰ ਵਿੱਚ ਲੱਖਾਂ ਕਰੋੜਾਂ ਨਵੇਂ ਸੈੱਲ ਬਣਦੇ ਨੇ, ਖਾਸ ਕਰ ਜਿਵੇਂ ਖੂਨ ਦੇ ਸੈੱਲ ਨੇ, ਬੋਨ ਮੈਰੋ 'ਚ ਬਣਦੇ ਨੇ। ਉਹ ਜੇ ਵਿਟਾਮਿਨ B12 ਦੀ ਕਮੀ ਹੈ, ਉਹ ਸੈੱਲ ਤਾਂ ਬਣੀ ਜਾਣਗੇ, ਲੇਕਿਨ ਉਹ ਪੂਰੀ ਤਰ੍ਹਾਂ ਮੈਚਿਓਰ ਨਹੀਂ ਹੋਣਗੇ, ਵੱਡੇ ਨਹੀਂ ਹੋਣਗੇ। ਤੇ ਸਭ ਤੋਂ ਕਾਮਨ ਜਿਹੜਾ ਸਿੰਪਟਮ ਹੈ ਵਿਟਾਮਿਨ B12 ਦਾ, ਉਹ ਹੁੰਦਾ ਜੀ ਖੂਨ ਦੀ ਕਮੀ।
ਸੋ ਹੀਮੋਗਲੋਬਿਨ ਘਟ ਜਾਂਦਾ ਹੈ ਤੇ ਇਹ ਵਾਲੇ ਜਿਹੜੇ ਮਰੀਜ਼ ਹੁੰਦੇ ਨੇ, ਉਹਨਾਂ ਦੇ ਖੂਨ ਦੀ ਕਮੀ ਕਰਕੇ ਉਹਨਾਂ ਨੂੰ ਜਿਹੜੇ ਸਿੰਪਟਮ ਨੇ ਉਹ ਆਣੇ ਸ਼ੁਰੂ ਹੁੰਦੇ ਨੇ। ਸੋ ਚਿੱਟਾਪਨ ਰਹਿ ਜਾਣਾ, ਪੀਲਾਪਨ ਹੋ ਜਾਣਾ, ਸਾਹ ਚੜਨ ਲੱਗ ਪੈਣਾ, ਕੰਮ ਕਰਦੇ ਹੋਏ ਕੰਮ ਕਰਨ ਦਾ ਦਿਲ ਨਾ ਕਰਨਾ ਤੇ ਭੁੱਖ ਨਾ ਲੱਗਣੀ, ਕੰਨਾਂ 'ਚ ਸ਼ਾਂ ਸ਼ਾਂ ਦੀ ਆਵਾਜ਼ ਆਣੀ, ਇਹ ਸਾਰੇ ਸਿੰਪਟਮ ਨੇ ਖੂਨ ਦੀ ਕਮੀ ਦੇ। ਤੇ ਨਾਲ ਦੀ ਨਾਲ ਇਹਨਾਂ ਦੇ ਜਦੋਂ ਅਸੀਂ ਟੈਸਟ ਕਰਦੇ ਹਾਂ, ਹੀਮੋਗਲੋਬਿਨ ਘਟਿਆ ਹੁੰਦਾ ਹੈ, ਪਰ ਜਿਹੜੇ ਲਾਲ ਸੈੱਲ ਹੁੰਦੇ ਨੇ ਉਹ ਸਾਈਜ਼ 'ਚ ਵੱਡੇ ਹੋ ਜਾਂਦੇ ਨੇ। ਛੋਟੇ ਹੁੰਦੇ ਨੇ ਜਦੋਂ ਆਇਰਨ ਦੀ ਕਮੀ ਹੋਏ, ਵੱਡੇ ਹੋ ਜਾਂਦੇ ਨੇ ਜਦੋਂ B12 ਜਾਂ ਫੋਲਿਕ ਐਸਿਡ। ਆਹ ਦੋ ਵਿਟਾਮਿਨ ਨੇ, ਫੋਲਿਕ ਐਸਿਡ ਨੂੰ ਵਿਟਾਮਿਨ B9 ਤੇ ਇਹਨੂੰ ਕਹਿੰਦੇ ਹਾਂ ਅਸੀਂ B12।
ਹੁਣ ਇਹ ਦੱਸੋ ਜੀ ਤੁਸੀਂ ਵੀ ਜਿਵੇਂ ਆਪਾਂ ਪੈਰਾਂ ਦਾ ਸੁੰਨ ਹੋਣਾ, ਜਿਹਦੇ ਲਈ ਬਹੁਤ ਸਾਰੇ ਲੋਕ ਚਿੰਤਿਤ ਨੇ ਹੱਥਾਂ ਪੈਰਾਂ ਦਾ, ਬਈ ਇਹਦੇ ਨਾਲ ਕੁਝ ਉਹਦਾ ਲੈਣਾ ਦੇਣਾ ਹੈ ਜਾਂ ਨਹੀਂ, ਇਹ ਜ਼ਰੂਰ ਮੈਨੂੰ ਪਹਿਲਾਂ ਦੱਸ ਦਿਓ।
ਬਿਲਕੁਲ ਜੀ, ਲੈਣਾ ਤਾਂ ਪੂਰਾ ਹੈ, ਪਰ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਦੱਸ ਦਿਆਂ ਕਿ ਵਿਟਾਮਿਨ B12 ਜਿਹੜੀ ਹੈ ਨਾ, ਇਹਦੀ ਰੋਜ਼ ਦੀ ਜਿਹੜੀ ਰਿਕੁਆਇਰਮੈਂਟ ਉਹ ਸਿਰਫ ਹੈਗੀ 2.4 ਮਾਈਕਰੋਗ੍ਰਾਮ, ਮਤਲਬ ਮਿਲੀਗ੍ਰਾਮ ਦਾ ਹਜ਼ਾਰਵਾਂ ਹਿੱਸਾ, ਤੇ ਇੰਨੀ ਥੋੜੀ ਹੈ।
ਯਾਨੀ ਸਮਝ ਲਈਏ ਵੀ ਚਮਚ 'ਚ ਤਾਂ ਨਾਪਣ ਜੋਗੀ ਵੀ ਨਹੀਂ, ਐਡੀ ਛੋਟਾ ਹੈ ਕਿ ਉਹ ਚਮਚ ਵਿੱਚ, ਬੂੰਦਾਂ 'ਚ ਆ ਗਈ।
ਡ੍ਰੌਪਰ, ਚਮਚ, ਬਿਲਕੁਲ। ਤੇ ਜੀ, ਦੂਜਾ ਹੁੰਦਾ ਜੀ ਫੋਲਿਕ ਐਸਿਡ, ਜਿਹਦੇ ਨਾਲ ਖੂਨ ਦੀ ਕਮੀ ਵੀ ਹੁੰਦੀ ਹੈ ਤੇ ਸੈੱਲ ਵੀ ਵੱਡੇ ਹੁੰਦੇ ਨੇ, ਮੈਗਾਲੋਬਲਾਸਟਿਕ ਐਨੀਮੀਆ ਅਸੀਂ ਉਹਨੂੰ ਕਹਿੰਦੇ ਆ। ਉਹਦੀ ਜੀ ਰੋਜ਼ ਦੀ ਰਿਕੁਆਇਰਮੈਂਟ ਹੈਗੀ 400 ਮਾਈਕਰੋਗ੍ਰਾਮ। ਤੋਂ ਜਿਹੜੇ ਸਾਡੇ ਸਰੀਰ ਦੇ ਅੰਦਰ ਸਟੋਰ ਹੁੰਦੇ ਨੇ, ਸਟੋਰ ਅੰਦਰ ਜਿਹੜਾ ਬਚਿਆ ਰਹਿੰਦਾ ਹੈ, ਜਿਗਰ ਦੇ ਵਿੱਚ ਖਾਸ ਕਰ, ਉਹ ਵਿਟਾਮਿਨ B12 ਜੇ ਤੁਸੀਂ ਨਾ ਵੀ ਲੈਂਦੇ ਹੋ, 3 ਸਾਲ ਤੱਕ ਕੁਝ ਨਹੀਂ ਹੁੰਦਾ, ਕਿੱਥੇ ਵੀ ਕਮੀ ਨਹੀਂ ਹੁੰਦੀ।
ਸੋ ਇੰਨੀ ਕੁ ਗੱਲ ਚੇਤੇ ਰੱਖ ਲਿਓ ਜੀ ਕਿ ਸਾਡੇ ਜਿਗਰ ਅੰਦਰ ਵਾਹਿਗੁਰੂ ਨੇ ਬਹੁਤ ਕੁਝ ਦੇ ਛੱਡਿਆ ਕਿ ਉਹਦੇ ਵਿੱਚ ਸਟੋਰ ਹਾਊਸ ਪੂਰਾ ਬਣਾਇਆ ਪਿਆ ਜੀ। ਸੋ ਇੰਨਾ ਵੀ ਨਾ ਘਬਰਾਇਓ।
ਤੇ ਫੋਲਿਕ ਐਸਿਡ ਦੀ ਕਮੀ ਜਿਹੜੀ ਹੈ ਉਹ ਵਿਦਇਨ 1 ਮੰਥ, ਇੱਕ ਮਹੀਨੇ ਦੇ ਅੰਦਰ ਹੀ ਹੋ ਜਾਂਦੀ ਹੈ। ਸੋ ਜਦੋਂ ਵੀ ਖੂਨ ਦੀ ਕਮੀ ਹੈ, ਸੈੱਲ ਵੱਡੇ ਨੇ, ਤੇ ਆ ਜਿਹੜੇ ਏਰੀਆ ਨਾ ਸਾਡਾ ਹੱਥਾਂ ਦਾ।
ਬਿਲਕੁਲ ਜੀ, ਜਿਹੜੇ ਆਹ ਦੇਖੋ ਜੀ, ਪੋਟਿਆਂ ਦੇ ਸਿਰਿਆਂ ਤੇ ਜਿਹੜੀ ਆਹ ਹੈਗੇ ਨੇ ਨਕਲਸ ਜਿਨ੍ਹਾਂ ਨੂੰ ਕਹਿੰਦੇ ਆ, ਇਹ ਜਦੋਂ ਕਾਲੇ ਕਾਲੇ ਦਿਸਣ ਲੱਗ ਜਾਣ ਤੇ ਨਹੁੰ ਤੁਹਾਡੇ ਲਿਸ਼ਕਦੇ ਚਿੱਟੇ ਚਿੱਟੇ ਜੇ ਬਿਲਕੁਲ ਹੀ ਹੋ ਜਾਣ, ਆਹ ਕਾਲਸ ਜੋ ਤੁਹਾਨੂੰ ਦਿਸਦੀ ਜੇ, ਚੇਤੇ ਰੱਖਿਓ, ਤੁਹਾਨੂੰ ਇਸ ਚੀਜ਼ ਦੀ ਵਿਟਾਮਿਨ B12, folic acid, ਇਹ ਕਮੀ ਹੋ ਚੁੱਕੀ ਜੇ।
ਤੇ ਮੋਸਟਲੀ ਉਹ ਹੁੰਦੀ ਹੈ ਜੀ ਫੋਲਿਕ ਐਸਿਡ ਦੀ।
ਫੋਲਿਕ ਐਸਿਡ,
ਤੇ B12 ਦੀ ਤਾਂ ਬਹੁਤ ਹੀ ਰੇਅਰ ਹੁੰਦੀ ਹੈ। ਸੋ ਤੁਹਾਡੀ ਗੱਲ ਬਿਲਕੁਲ ਠੀਕ ਹੈ, ਜਿੱਥੇ ਕਿ ਜੇ B12 ਦੀ ਕਮੀ ਹੈ, ਸੋ ਪੈਰਾਂ ਦਾ ਜਿੱਥੇ ਸੁੰਨ ਹੋਣਾ ਹੈ, ਇਹ ਜ਼ਰੂਰ ਸਿੰਪਟਮ ਹੈ, ਲੇਕਿਨ ਹੱਥ ਨਹੀਂ ਹੁੰਦੇ ਪਹਿਲਾਂ, ਹਮੇਸ਼ਾ ਪੈਰ ਹੋਣਗੇ ਤੇ ਦੋਨੋਂ ਪੈਰ ਹੋਣਗੇ, ਇੱਕ ਪੈਰ ਨਹੀਂ ਹੋਏਗਾ। ਸੂਈਆਂ ਚੁੱਭਦੀਆਂ, ਕੀੜੀਆਂ ਚੁੱਭਦੀਆਂ, ਐਂ ਲੱਗਦਾ ਹੈ ਵੀ ਜੁੱਤੀ ਨਹੀਂ ਪਾਈ ਹੋਈ, ਜੁੱਤੀ ਨਿਕਲ ਜਾਂਦੀ ਹੈ। ਪਰ ਖਾਸ ਦੀ ਗੱਲ ਹੈ, ਇਨਸਟੇਬਿਲਿਟੀ ਆ, ਜਿਵੇਂ ਮੈਂ ਖੜਾ ਹੁਣਾ, ਐ ਮੈਂ ਸਟੇਬਲ ਨਹੀਂ ਖੜਾ ਹੋ ਸਕਦਾ।
ਹਾਂ, ਲੱਗਦਾ ਜੀ ਜਿਵੇਂ ਪੀ ਪਾ ਕੇ ਬੰਦਾ ਝੂਮ ਰਿਹਾ, ਪਰ ਇਹ ਨਹੀਂ ਪਤਾ ਕਿ ਅੰਦਰ ਕਮੀ ਹੋਈ ਪਈ B12 ਦੀ, ਤੇ ਪੈਰ ਸੁੰਨ ਵੀ ਤੇ ਕੀੜੀਆਂ ਵੀ ਲੜ ਰਹੀਆਂ ਨੇ।
ਇਹ ਨਾਲ ਦੀ B12 ਦੀ ਕਮੀ।
ਇਹਦਾ ਮਤਲਬ ਇੱਕ ਹੋਰ ਮੈਨੂੰ ਦੱਸੋ, ਜੇ ਐਜ਼ ਅ ਲੇਮੈਨ ਸਵਾਲ ਪੁੱਛਾਂ ਵੀ ਜੇ ਇੱਕ ਪੈਰ 'ਚ ਹੈ, ਇਹਦਾ ਮਤਲਬ ਕੋਈ ਹੋਰ ਕਾਰਨ ਹੋ ਸਕਦਾ?
ਬਿਲਕੁਲ ਬਿਲਕੁਲ, ਕਿਉਂਕਿ ਜਿਹੜੀ ਇਹ ਨਿਊਰੋਪੈਥੀ ਹੈ ਨਾ ਜਾਂ ਨਸਾਂ ਦੀ ਇਨਵੋਲਵਮੈਂਟ, ਇਹ ਦੋਨੋਂ ਪੈਰਾਂ 'ਚ ਇਕੱਠੇ ਹੋਣੀ ਹੈ ਤੇ ਕਦੇ ਵੀ ਜਿਹੜੀ ਨਿਊਰੋਪੈਥੀ ਹੱਥਾਂ 'ਚ ਪਹਿਲਾਂ ਕਦੇ ਸ਼ੁਰੂ ਨਹੀਂ ਹੁੰਦੀ, ਹਮੇਸ਼ਾ ਪੈਰਾਂ ਤੋਂ ਫਿਰ ਉੱਪਰ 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 ਆਂਦੀ, ਫਿਰ ਹੱਥਾਂ 'ਚ ਆਣੀ ਹੈ।
ਸੋ ਇੱਕ ਸਮਝ ਲਓ ਕਿ ਦੋਨੋਂ ਪੈਰਾਂ 'ਚ ਹੋਣੀ ਜ਼ਰੂਰੀ ਜੇ, ਤੇ ਫਿਰ ਪਹਿਲਾਂ ਪੈਰਾਂ ਤੋਂ, ਲੱਤਾਂ ਤੋਂ, ਫੇਰ ਹੀ ਹੱਥਾਂ 'ਚ ਆਏਗੀ। ਮੈਂ ਵੀ ਕਿਉਂ ਨਾ ਦੱਸ ਦਿਆਂ ਬੱਚਿਆਂ
ਤੁਸੀਂ ਬੱਚਿਆਂ ਦੱਸੋ B12, ਕਿਉਂਕਿ ਬੱਚਿਆਂ ਤਾਂ ਮੈਨੂੰ ਕੋਈ ਯਾਦ ਹੈ ਜਦੋਂ MBBS ਪੜ੍ਹਦੇ ਸੀ ਵੀ ਬਹੁਤ ਖਤਰਨਾਕ ਹੁੰਦਾ B12 ਬੱਚਿਆਂ 'ਚ ਖਾਸ ਕਰ।
ਬਿਲਕੁਲ ਜੀ, B12 ਨੇ ਜੋ ਕਹਿਰ ਢਾਉਣਾ ਹੁੰਦਾ ਬੱਚਿਆਂ ਵਿੱਚ, ਉਹ ਕਈ ਵਾਰ ਸਦੀਵੀ ਨੁਕਸ ਪਾ ਦਿੰਦਾ ਜੇ ਦਿਮਾਗ ਦੇ ਵਿੱਚ। ਬੱਚਾ ਬੈਠ ਸਕਦਾ ਹੋਵੇ ਵੀ, ਜਦੋਂ ਉਹਨੂੰ ਖੁਰਾਕ ਨਾ ਹੋ ਜਾਵੇ, ਕਈ ਵਾਰ ਇਕੱਲੇ ਹੀ ਮਾਂ ਦੇ ਦੁੱਧ ਤੇ ਜਾਂ ਉਪਰੇ ਦੁੱਧ ਤੇ ਹੀ ਇਕੱਲੇ ਪਾਲਦੇ ਰਹਿੰਦੇ ਆ, ਉਹਦੇ 'ਚ ਨਾ ਤਾਂ ਕੋਈ ਹਰੀ ਸਬਜ਼ੀ ਗਈ, ਨਾ B12 ਦਾ ਕੋਈ ਸੋਰਸ ਗਿਆ, ਜੋ ਅਸੀਂ ਦੱਸਾਂਗੇ ਕਿਹੜੇ ਚੀਜ਼ ਉਹਨੂੰ ਲੈਣੀ ਹੁੰਦੀ ਹੈ। ਤਾਂ ਉਹ ਬੱਚੇ ਕਈ ਵਾਰ ਤੁਸੀਂ ਦੇਖੋਗੇ ਉਹਦੀਆਂ ਨਸਾਂ ਪੂਰੀ ਤਰ੍ਹਾਂ ਖਰਾਬ ਹੋ ਜਾਂਦੀਆਂ, ਦਿਮਾਗ ਦਾ ਕੁਝ ਹਿੱਸਾ ਬਿਲਕੁਲ ਪੂਰੀ ਤਰ੍ਹਾਂ ਪਤਲਾ ਹੋ ਕੇ ਨਾ ਕੰਮ ਕਰਨ ਯੋਗ ਰਹਿ ਜਾਂਦਾ ਜੇ, ਤੇ ਕਈ ਵਾਰ ਉਹ ਅਸਰ ਸਦੀਵੀ ਰਹਿ ਜਾਂਦੇ ਨੇ। ਬੱਚੇ ਦਾ ਬਿਲਕੁਲ ਢਿੱਲਾ ਪੈ ਜਾਣਾ ਸਰੀਰ, ਹੱਥ ਪੈਰ ਕੰਬਣ ਲੱਗ ਜਾਣੇ, ਇਸ ਤਰ੍ਹਾਂ ਅਸੀਂ ਗੋਟੀ ਕਰਾਈ ਕਹਿੰਦੇ ਹਾਂ, ਜਿਵੇਂ ਮੈਂ ਜਿਵੇਂ ਕਰਦੀ ਜੇ ਬੱਕਰੀ ਜਾਂ ਮੇਮਣਾ, ਉਸ ਤਰ੍ਹਾਂ ਦਾ ਉਹਦਾ ਰੋਣਾ ਹੋ ਜਾਂਦਾ ਜੇ, ਤੇ ਉਹ ਬਿਲਕੁਲ ਹੀ ਨਾ ਤਾਂ ਕੁਝ ਅੰਦਰ ਖਾ ਸਕਦਾ ਜੇ, ਨਾ ਉਹਦੇ ਪੀ ਸਕਦਾ ਜੇ। ਸੋ ਬੁੱਲ ਉਹਦੇ ਪੂਰੀ ਤਰ੍ਹਾਂ ਹਾਜ਼ਮੇ ਵੱਲ ਨੂੰ ਕਿ ਅੰਦਰ ਨੂੰ ਲੰਘਾਉਣਾ ਜੇ, ਉਹ ਕੰਮ ਨਹੀਂ ਕਰਦਾ, ਤੇ ਉਹ ਹੱਥ ਪੈਰਾਂ ਦਾ ਕੰਬਣਾ ਤੋਂ ਲੈ ਕੇ ਉਹਦਾ ਬੈਠਣਾ ਰਹਿ ਜਾਣਾ, ਸਿਰਫ ਮੰਜੇ ਤੇ ਪੈ ਜਾਣਾ, ਤੇ ਸਦੀਵੀ ਉਹਦੀ ਯਾਦਦਾਸ਼ਤ ਤੇ ਜਾਂ ਬੌਧਿਕ ਵਿਕਾਸ ਤੇ ਅਸਰ ਪੈ ਜਾਣਾ, ਇਹ ਇੰਨਾ ਆਮ ਜੇ ਕਿ ਤੁਸੀਂ ਸ਼ਾਇਦ ਤੁਹਾਨੂੰ ਅੰਦਾਜ਼ਾ ਵੀ ਨਾ ਹੋਵੇ ਕਿ ਮਾਂ ਦੀ ਖੁਰਾਕ ਠੀਕ ਨਾ ਹੋਣ ਕਾਰਨ ਬੱਚਾ ਮਾਂ ਦੇ ਢਿੱਡ ਅੰਦਰੋਂ ਹੀ ਜਾਂ ਫਿਰ ਬਾਅਦ ਵਿੱਚ ਜਿਸ ਤਰੀਕੇ ਉਹਦਾ ਗਰੋਥ ਤੇ ਸਦੀਵੀ ਅਸਰ ਪੈਣਾ, ਉਹ ਕਈ ਵਾਰ ਤਬਾਹੀ ਮਚਾ ਸਕਦਾ ਜੇ, ਬੇਹੋਸ਼ੀ ਵੱਲ ਲਿਜਾ ਸਕਦਾ ਜੇ, ਦੌਰੇ ਪੈ ਸਕਦੇ ਨੇ। ਸੋ ਇੰਨਾ ਸਾਰਾ ਕੁਝ ਤੋਂ ਜੇ ਬਚਣਾ ਜੇ, ਅੱਜ ਪ੍ਰੋਗਰਾਮ ਇਸੇ ਲਈ ਕਰ ਰਹੇ ਸਾਂ ਕਿ ਅੱਗੋਂ ਤੁਸੀਂ ਪਹਿਲਾਂ ਜਾਰੀ ਰੱਖੋ, ਫਿਰ ਇਲਾਜ ਦੀ ਗੱਲ ਕਰਦੇ ਹਾਂ।
ਬਿਲਕੁਲ। ਸੋ ਜਿਹੜੇ ਵੱਡਿਆਂ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਸਿੰਪਟਮ, ਇੱਕ ਤਾਂ ਖੂਨ ਦੀ ਕਮੀ ਹੋ ਗਈ ਹਰਸ਼ਿੰਦਰ, ਸੈਕਿੰਡ ਹੋ ਗਿਆ ਜੀ ਉਹਨਾਂ ਦੇ ਪੈਰ ਸੁੰਨ ਹੋਣੇ, ਨਾਲ ਕੁਝ ਸਿੰਪਟਮ ਨੇ ਜਿਹੜੇ ਨਾਨ ਸਪੈਸੀਫਿਕ ਜੇ ਹੁੰਦੇ ਨੇ, ਜਿਵੇਂ ਸਿਰ ਦਰਦ ਰਹਿਣਾ, ਕੰਮ 'ਚ ਦਿਲ ਨਾ ਲੱਗਣਾ, ਡਿਪਰੈਸ਼ਨ ਹੋ ਜਾਣੀ, ਕਬਜ਼ ਹੋ ਜਾਣੀ, ਟੱਟੀਆਂ ਲੱਗ ਜਾਣੀਆਂ, ਮੈਮਰੀ ਘਟ ਜਾਣੀ, ਇਹ ਅਡਲਟਸ ਦੇ ਵਿੱਚ ਵੀ ਦੇਖੇ ਜਾਂਦੇ ਨੇ। ਇਹਨਾਂ ਦੇ ਹੋਰ ਵੀ ਬਹੁਤ ਸਾਰੇ ਕਾਰਨ ਨੇ, ਪਰ B12 ਦੀ ਕਮੀ ਵੀ ਇੱਕ ਕਾਰਨ ਹੋ ਸਕਦਾ। ਮੇਰੇ ਖਿਆਲ ਤੁਸੀਂ ਬੱਚਿਆਂ 'ਚ ਗੱਲ ਕੀਤੀ, ਮੈਂ ਵੱਡਿਆਂ 'ਚ ਗੱਲ ਕੀਤੀ। ਸੋ ਸਭ ਤੋਂ ਪਹਿਲਾਂ ਇਹ ਦੇਖੀਏ ਵੀ ਇਹ B12 ਆਂਦਾ ਆਂਦਾ ਕਿੱਥੋਂ, ਸੋਰਸਿਸ ਕੀ ਨੇ B12 ਦੇ?
ਆਂਦਾ ਕਿੱਥੋਂ ਹੈ? ਕਿਉਂਕਿ ਸਾਡੇ ਤਾਂ ਜੀ ਬਹੁਤ ਗਿਣਤੀ ਵੈਜੀਟੇਰੀਅਨ ਨੇ ਜਿਹੜਾ ਕਿ ਚਾਹੁੰਦੇ ਨੇ ਕਿ ਅਸੀਂ ਕਦੇ ਵੀ ਮੀਟ, ਮੱਛੀ ਜਾਂ ਇਹੋ ਜਿਹੀਆਂ ਚੀਜ਼ਾਂ ਨਾ ਲਈਏ, ਤਾਂ ਕੀ B12 ਜਾਂ ਅਸੀਂ ਉਹਦੇ ਫੋਲਿਕ ਐਸਿਡ ਦੇ ਸੋਰਸਸ ਦੱਸ ਦਿਓ।
ਕਿਉਂਕਿ ਆਪਾਂ ਫਿਰ ਉਸ ਤੋਂ ਬਾਅਦ ਇਲਾਜ ਕਰਕੇ ਤੇ ਫਿਰ ਅਲਵਿਦਾ ਗੱਲ ਕਰਾਂਗੇ।
ਸੋ B12 ਤੇ ਫੋਲਿਕ ਐਸਿਡ, ਪਹਿਲਾਂ ਤਾਂ ਜੀ ਫਰਕ ਹੀ ਹੈ ਵੀ ਫੋਲਿਕ ਐਸਿਡ ਦੇ ਵਿੱਚ ਕਦੇ ਵੀ ਪੈਰ ਸੁੰਨ ਹੋਣਾ ਜਾਂ ਦਿਮਾਗ ਵਾਲੇ ਕੋਈ ਇਫੈਕਟਸ ਨਹੀਂ ਹੁੰਦੇ, ਸਿਰਫ ਖੂਨ ਦੀ ਕਮੀ ਹੁੰਦੀ ਹੈ। ਸੋ B12 ਦੇ ਜਿਹੜੇ ਸੋਰਸਸ ਨੇ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੀ ਐਨੀਮਲ ਪ੍ਰੋਟੀਨ ਹੀ ਆ ਉਹਦਾ। ਤੋ ਐਨੀਮਲ ਪ੍ਰੋਟੀਨ ਦੇ ਵਿੱਚ ਹੋ ਗਿਆ ਵੀ ਬੱਕਰੇ ਦਾ ਲਿਵਰ ਹੋ ਗਿਆ। ਤੁਸੀਂ ਹੈਰਾਨ ਹੋਗੇ ਵੀ ਉਹਦਾ 4000% ਹੈ ਉਹਦੇ ਵਿੱਚ ਵਿਟਾਮਿਨ B12 ਜਿਹੜਾ ਰੋਜ਼ ਦਾ ਚਾਹੀਦਾ, ਲੇਕਿਨ ਉਹ ਸਾਰੇ ਨਹੀਂ ਖਾਂਦੇ। ਦੂਸਰੇ ਸੋਰਸਿਸ ਨੇ ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ ਤੇ ਆਂਡਾ। ਦੋ ਆਂਡੇ ਜੇ ਰੋਜ਼ ਖਾਂਦੇ ਆ, ਉਹਦੇ ਵਿੱਚ ਡੇਲੀ ਜਿੰਨਾ ਵਿਟਾਮਿਨ B12 ਚਾਹੀਦਾ, ਉਹਦਾ ਤਕਰੀਬਨ 64% ਮਿਲ ਜਾਂਦਾ ਹੈ। ਇਸੇ ਤਰੀਕੇ ਨਾਲ ਇੱਕ ਪਨੀਰ ਦੀ ਸਲਾਈਸ ਵਿੱਚ 28% ਮਿਲ ਜਾਂਦਾ ਹੈ। ਤੇ ਬਾਕੀ ਜਿਹੜੇ ਨੇ ਸੋਰਸਿਸ, ਉਹ ਸਿਰਫ ਐਨੀਮਲ ਪ੍ਰੋਟੀਨ ਨੇ। ਸੋ
ਜੀ, ਆਪਾਂ ਕੋਲ ਕੁਝ ਉਹ ਵੀ ਆ ਜਾਂਦੇ ਨੇ ਜਿਹੜੇ ਕਹਿੰਦੇ ਨੇ ਨਾ ਤਾਂ ਅਸੀਂ ਅੰਡਾ ਖਾਣਾ ਹੈ, ਨਾ ਅਸੀਂ ਦੁੱਧ ਪੀਣਾ ਹੈ ਤੇ ਨਾ ਹੀ ਅਸੀਂ ਕਿਸੇ ਤਰੀਕੇ ਦੇ ਕੋਈ ਜਾਨਵਰ ਖਾਣਾ ਹੈ।
ਜਾਨਵਰ ਦੇ ਨੇੜੇ ਤੇੜੇ।
ਤਾਂ ਉਹਦੇ ਲਈ ਵੀ ਦੱਸ ਦਿੰਦੇ ਆ ਜੀ ਕਿ ਸਾਲ ਵਿੱਚ ਫਿਰ ਤੁਹਾਨੂੰ 3 ਮਹੀਨੇ ਜ਼ਰੂਰ ਦਵਾਈ ਰਾਹੀਂ B12 ਤੇ ਫੋਲਿਕ ਐਸਿਡ ਲੈਣਾ ਹੀ ਪੈਣਾ।
ਸਪਲੀਮੈਂਟੇਸ਼ਨ, ਬਿਲਕੁਲ।
ਸਪਲੀਮੈਂਟੇਸ਼ਨ ਨਹੀਂ ਲਓਗੇ ਤਾਂ ਇਹ ਬਿਮਾਰੀਆਂ ਹੌਲੀ ਹੌਲੀ ਤਬਾਹੀ ਮਚਾ ਸਕਦੀਆਂ ਨੇ ਸਰੀਰ ਅੰਦਰ।
ਹਰਸ਼ਿੰਦਰ, ਕੁਝ ਖਾਣੇ ਨੇ, ਕੁਝ ਸੀਰੀਅਲਸ ਨੇ ਜਿਨ੍ਹਾਂ ਨੂੰ ਫੋਰਟੀਫਾਈ ਕੀਤਾ ਜਾਂਦਾ B12 ਦੇ ਨਾਲ।
ਉਹ ਜ਼ਰੂਰ ਦੱਸੋ। ਬਿਲਕੁਲ ਬਿਲਕੁਲ
ਬਾਹਰੋਂ B12 ਪਾਇਆ ਜਾਂਦਾ ਹੈ, ਉਹਨਾਂ ਦੇ ਵਿੱਚ, ਅੰਦਰ B12 ਨਹੀਂ ਹੁੰਦਾ। ਸੋ ਜਿੱਥੇ B12 ਦੇ ਸੋਰਸਸ ਦੀ ਅਸੀਂ ਗੱਲ ਕੀਤੀ ਕਿ ਸਿਰਫ ਐਨੀਮਲ ਪ੍ਰੋਟੀਨ ਹੈ, ਦੁੱਧ ਹੈ, ਦੁੱਧ ਤੋਂ ਬਣੀਆਂ ਚੀਜ਼ਾਂ ਨੇ ਤੇ ਆਂਡੇ ਨੇ, ਉੱਥੇ ਹੀ ਫੋਲਿਕ ਐਸਿਡ ਦੇ ਜਿਹੜੇ ਸੋਰਸਸ ਨੇ, ਉਹ ਸਾਰੇ ਪਲਾਂਟ ਪ੍ਰੋਡਕਟਸ ਨੇ। ਸੋ ਹਰੀਆਂ ਪੱਤੇਦਾਰ ਸਬਜ਼ੀਆਂ, ਉਹ ਪਾਲਕ ਹੋ ਗਿਆ, ਕੇਲ ਪੱਤਾ ਹੋ ਗਿਆ, ਬਰੋਕਲੀ ਹੋ ਗਈ, ਰਾਜਮਾ ਹੋ ਗਏ, ਛੋਲੇ ਹੋ ਗਏ ਤੇ ਦੁੱਧ ਵਗੈਰਾ ਤਾਂ ਹੈ ਹੀ ਹੈ ਉਹਦਾ ਸੋਰਸ। ਨਾਲ ਦੀ ਨਾਲ ਉਹਦੇ ਬੀਨਸ ਹੋ ਗਏ ਸੋਰਸ। ਅੰਡੇ ਦੇ ਵਿੱਚ ਵੀ ਫੋਲਿਕ ਐਸਿਡ ਹੁੰਦਾ ਹੈ ਤੇ ਅੰਡੇ ਦੇ ਵਿੱਚ ਦੋ ਤਿੰਨ ਹੋਰ ਚੀਜ਼ਾਂ ਹੁੰਦੀਆਂ ਨੇ ਜਿਹੜੀ ਬ੍ਰੇਨ ਦੇ ਲਈ ਐਂਟੀਆਕਸੀਡੈਂਟ ਬਹੁਤ ਵਧੀਆ। ਤੇ ਖਾਸ ਗੱਲ ਦੱਸਦੇ ਹਾਂ ਵੀ ਜਿਹੜੇ ਕਹਿੰਦੇ ਨੇ ਨਾ ਪੀਲਾ ਨਹੀਂ ਖਾਣਾ ਤੇ ਕੱਲਾ ਚਿੱਟਾ ਖਾਣਾ, B12 ਹੁੰਦਾ ਜੀ ਪੀਲੇ 'ਚ। ਸੋ ਪੀਲਾ ਜ਼ਰੂਰ ਖਾਇਓ।
ਕੋਲੇਸਟ੍ਰੋਲ ਨੂੰ ਥੋੜੀ ਦੇਰ ਘਬਰਾਓ ਨਾ ਤੁਸੀਂ, ਪਲੀਜ਼ ਲੈ ਲਓ ਇਹਨੂੰ।
ਬਿਲਕੁਲ, ਤੇ ਫੋਲਿਕ ਐਸਿਡ ਇਸ ਕਰਕੇ ਬੜਾ ਆਮ ਹੈ। ਫਿਰ ਫੋਰਟੀਫਾਈਡ ਫੋਲਿਕ ਐਸਿਡ ਹੁੰਦਾ, ਬ੍ਰੇਕਫਾਸਟ ਸੀਰੀਅਲ ਚ ਹੈ, ਬ੍ਰੈਡ ਹੈ, ਬੜੀ ਜਗ੍ਹਾ ਤੇ ਐਡ ਕੀਤਾ ਜਾਂਦਾ ਫੋਲਿਕ ਐਸਿਡ। ਤੇ ਖਾਸ ਕਰ ਉਹਨਾਂ ਨੂੰ ਖਿਆਲ ਰੱਖਣ ਦੀ ਲੋੜ ਹੈ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀ, ਜਿਹੜੀ ਪੇਟ 'ਚ ਬੱਚਾ ਹੋਏ, ਪ੍ਰੈਗਨੈਂਸੀ ਹੋਏ, ਗਰਭਵਤੀ ਮਾਵਾਂ ਦੁੱਧ ਪਿਆਉਂਦੀਆਂ ਮਾਵਾਂ, ਇਹਨਾਂ ਨੂੰ ਖਾਸ ਖਿਆਲ ਰੱਖਣ ਦੀ ਲੋੜ ਹੈ।
ਬਿਲਕੁਲ, ਗਰਭਵਤੀ ਮਾਵਾਂ ਜਾਂ ਲੈਕਟੇਟਿੰਗ ਜਾਂ ਦੁੱਧ ਪਿਆਉਂਦੀਆਂ ਮਾਵਾਂ।
ਬੁਢੇਪੇ ਦੇ ਵਿੱਚ ਇਹ ਖਾਸ ਰੱਖਣ ਦੀ ਲੋੜ ਹੈ। ਤੇ ਜਿੱਥੇ ਮੈਂ B12 ਦੀ ਇੱਕ ਗੱਲ ਕਰਾਂ ਅਰਸ਼ਿੰਦਰ, B12 ਦੀ ਇੱਕ ਅਸੀਂ ਜੋ ਅੱਜ ਕਾਫੀ ਕਾਮਨ ਕਾਰਨ ਲੱਭ ਰਹੇ ਹਾਂ। ਦੋ ਦਵਾਈਆਂ ਦੀ ਮੈਂ ਗੱਲ ਕਰਾਂਗਾ। ਸਭ ਤੋਂ ਪਹਿਲਾਂ ਤੁਸੀਂ ਆਮ ਹੀ ਸੁਣਿਆ ਜੀ, ਪੇਟ 'ਚ ਗੈਸ ਰਹਿੰਦੀ ਆ, ਅਸੀਂ ਐਸਿਡ ਦੀ ਦਵਾਈ ਲੈਂਦੇ ਹਾਂ। ਲੰਬੇ ਟਾਈਮ ਤੱਕ ਐਸਿਡ ਨੂੰ ਦਬਾਉਣ ਦੀ ਦਵਾਈਆਂ ਜਿਵੇਂ ਓਮੀਪ੍ਰਾਜ਼ੋਲ, ਰੈਬੀਪ੍ਰਾਜ਼ੋਲ ਵਗੈਰਾ ਲੈਣਾ, ਇਹਦੇ ਨਾਲ B12 ਦੀ ਕਮੀ ਹੋ ਜਾਂਦੀ ਹੈ। ਤੇ ਦੂਸਰੀ ਇੱਕ ਸ਼ੂਗਰ ਦੀ ਬਿਮਾਰੀ ਜਿਹੜੇ ਦੇ ਵਿੱਚ ਜਿਹੜਾ ਸਭ ਤੋਂ ਕਾਮਨ ਦਵਾਈ ਹੈ ਮੈਟਫੋਰਮਿਨ। ਸੋ ਜਿਹੜੇ ਲੰਬੇ ਟਾਈਮ ਤੱਕ ਮੈਟਫੋਰਮਿਨ ਲੈਂਦੇ ਨੇ 8 ਮਹੀਨੇ ਤੋਂ ਉੱਪਰ, ਤੇ ਉਹ B12 ਬਾਹਰੋਂ ਨਹੀਂ ਲੈਂਦੇ, ਉਹਨਾਂ ਦੇ ਵਿੱਚ B12 ਦੀ ਕਮੀ ਹੋ ਜਾਂਦੀ ਹੈ।
ਸੋ ਇਹਦਾ ਮਤਲਬ ਜੇ ਦਵਾਈਆਂ ਵੀ ਧਿਆਨ ਨਾਲ ਜੀ ਕੋਈ ਚੰਗੇ ਡਾਕਟਰ ਦੀ ਸਲਾਹ ਲੈ ਕੇ ਫੇਰ ਹੀ ਲਿਆ ਕਰੋ, ਤੇ ਜੇ ਲੈ ਰਹੇ ਹੋ ਤੇ ਨਾਲ B12 ਜ਼ਰੂਰ ਲੈ ਲਓ ਜਾਂ ਖੁਰਾਕ ਰਾਹੀਂ ਆਪਣੀ B12 ਤੇ ਫੋਲਿਕ ਐਸਿਡ ਦੋਵੇਂ ਪੂਰੇ ਰੱਖੋ। ਸੋ ਕੁਝ ਹੋਰ ਅਖੀਰ ਚ ਦੱਸਣਾ ਚਾਹੁੰਦੇ ਹੋ ਜੀ?
ਹਾਂ, ਬਿਲਕੁਲ। ਸੋ ਵੀ ਸੁੰਨਪਨ, ਪੈਰਾਂ ਦੇ ਸੁੰਨ ਹੋਣ ਦੀਆਂ ਜਿਹੜੇ ਸਭ ਤੋਂ ਕਾਮਨ ਕਾਰਨ ਨੇ, ਉਹ ਅਜੇ ਵੀ ਸ਼ੂਗਰ ਦਾ ਰੋਗ ਹੈ, ਤਾਂ ਹੋਰ ਵੀ ਬਥੇਰੇ ਰੋਗ ਨੇ। B12 ਇੰਨਾ ਕਾਮਨ ਨਹੀਂ ਹੈ, ਘਬਰਾਈਏ ਨਾ, ਲੇਕਿਨ ਨਾਲ ਦੀ ਨਾਲ ਇਹ ਜਾਣਨਾ ਬਹੁਤ ਜ਼ਰੂਰੀ ਹੈ, ਜਿਵੇਂ ਡਾਕਟਰ ਹਰਸ਼ਿੰਦਰ ਨੇ ਕਿਹਾ ਕਿ ਜਿਹੜੀ ਗਰਭਵਤੀ ਮਾਵਾਂ ਨੇ ਜਾਂ ਦੁੱਧ ਪਿਆਉਂਦੀ ਮਾਵਾਂ ਨੇ, ਉਹਨਾਂ ਨੂੰ B12 ਆਪਣਾ ਖਿਆਲ ਰੱਖਣਾ ਚਾਹੀਦਾ ਕਿ ਬੱਚੇ ਦੇ ਵਿੱਚ ਸਦੀਵੀ ਨੁਕਸ ਨਾ ਪਏ।
ਬਿਲਕੁਲ। ਸੋ ਜੇ ਤੁਹਾਡੇ ਪੈਰ ਸੁੰਨ ਹੋਣੇ ਸ਼ੁਰੂ ਹੋ ਚੁੱਕੇ ਨੇ ਤਾਂ ਕੱਲੇ B12 ਦੇ ਸਿਰਫ ਟੈਸਟ ਤੱਕ ਸੀਮਤ ਨਾ ਹੋਇਓ, ਕਈ ਵਾਰ ਲੈਬੋਰਟਰੀਆਂ ਦੇ ਟੈਸਟ ਵੀ ਗਲਤ ਹੋ ਜਾਂਦੇ ਨੇ। ਸੋ ਜੇ ਲੱਛਣ ਤੁਹਾਡੇ ਹਨ ਤਾਂ ਚੰਗੇ ਡਾਕਟਰ ਤੋਂ ਤੁਸੀਂ ਜਾ ਕੇ ਆਪਣਾ ਇਲਾਜ ਕਰਵਾ ਲਓ, ਕੱਲੀ ਲੈਬੋਰਟਰੀ ਟੈਸਟਾਂ ਤੱਕ ਸੀਮਤ ਨਾ ਹੋਇਓ। ਸੋ ਮੇਰਾ ਖਿਆਲ ਹੈ ਅਸੀਂ ਇਸੇ ਨਾਲ ਅਲਵਿਦਾ ਲੈਂਦੇ ਹਾਂ ਤੁਹਾਡੇ ਤੋਂ, ਤੇ ਅਸੀਂ ਇੱਕੋ ਹੀ ਦੁਆ ਕਰਦੇ ਹਾਂ, ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ। ਪਰ ਤੁਹਾਡੀ ਅਸੀਂ ਜੀ ਲਗਾਤਾਰ ਜਿਵੇਂ ਤੁਸੀਂ ਕਹਿੰਦੇ ਹੋ ਕਿ ਸਾਨੂੰ ਇਹਨਾਂ ਚੀਜ਼ਾਂ ਬਾਬਤ ਦੱਸੋ, ਅਸੀਂ ਉਸੇ ਤਰ੍ਹਾਂ ਆਪਣੇ ਕੀਮਤੀ ਰੁਝੇਵਿਆਂ ਚੋਂ ਸਮਾਂ ਕੱਢ ਕੇ ਤੁਹਾਡੇ ਇਸੇ ਤਰ੍ਹਾਂ ਤੁਹਾਡੀ ਜੋ ਮੰਗ ਹੁੰਦੀ ਜੇ ਉਹਦੇ ਅਨੁਸਾਰ ਹੀ ਪ੍ਰੋਗਰਾਮ ਲਿਆ ਰਹੇ ਹਾਂ। ਬੇਨਤੀ ਸਿਰਫ ਥੋੜ੍ਹੀ ਜਿਹੀ ਹੈ, ਸਾਨੂੰ ਵੀ ਹੱਲਾਸ਼ੇਰੀ ਦਿਓ ਨਾ ਕਿ ਤੁਸੀਂ ਉਹਨੂੰ ਸ਼ੇਅਰ ਕਰਿਆ ਕਰੋ ਤਾਂ ਸਾਨੂੰ ਵੀ ਖੁਸ਼ੀ ਹੁੰਦੀ ਹੈ।
ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ,
ਤਾਂ ਕਿ ਇਹ ਜਾਣਕਾਰੀ ਹੋਰ ਉਹਨਾਂ ਥਾਵਾਂ ਤੱਕ ਵੀ ਪਹੁੰਚ ਸਕੇ ਜਿਹੜੇ ਸ਼ਾਇਦ ਕਈ ਵਾਰ ਇਹ ਬਿਮਾਰੀ ਤੋਂ ਨਿਜਾਤ ਪਾ ਸਕਦੇ ਹੋਣ, ਪਰ ਜਾਣਕਾਰੀ ਨਾ ਹੋਣ ਸਦਕਾ ਉਹ ਫਿਰ ਇਹ ਬਿਮਾਰੀ ਨਾਲ ਜੂਝਦੇ ਰਹਿੰਦੇ ਨੇ। ਬਹੁਤ ਧੰਨਵਾਦ। ਫਿਰ ਅਗਲੀ ਵਾਰ ਤੁਹਾਡੇ ਹੀ ਸੁਝਾਏ ਕਿਸੇ ਹੋਰ ਨੁਕਤੇ ਨਾਲ ਫਿਰ ਤੁਹਾਡੇ ਨਾਲ ਸਾਂਝ ਗੰਢਾਂਗੇ।